ਠੀਕ ਹੈ ਬਾਈ। ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਟਰੈਕਟਰ ਸਾਰਾ ਜੈਨੂਅਨ ਆ, ਸਾਰਾ ਟਰੈਕਟਰ ਰੀਜਨਲ ਆ।
ਠੀਕ ਹੈ ਬਾਈ।
ਥੱਲੋਂ ਵਿਖਾ ਦੇ, ਪਿੱਛੋਂ ਮਗਰਾੜ ਵਿਖਾ ਦੇ, ਰਿੰਬ ਵਗੈਰਾ।
ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਬੇਅੰਤ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂ ਹਾਂ, ਵਧੀਆ ਜੀ।
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਹੈ ਜੀ, ਟਰੈਕਟਰ ਥੋੜਾ ਜ਼ਿਆਦਾ ਆਉਣ ਕਰਕੇ, ਇੱਕ ਮੀਂਹ ਦਾ ਜਾਂ ਪੈਣ ਕਰਕੇ ਨਾ ਉਹ।
ਠੀਕ ਹੈ, ਕਰੀਏ ਸਟਾਰਟ ਬਾਈ?
ਹਾਂਜੀ।
ਸੋਨਾਲੀਕਾ DI 750 RX model ਆ, ਮਾਡਲ 12, ਡਿਮਾਂਡ ਹੈਗੀ ਹੈ ਬਾਈ ਜੀ 3,80,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਵੀਰੇ ਸ਼ੋ ਵਗੈਰਾ, ਮਗਰਾੜ ਵਗੈਰਾ, ਥੱਲੋਂ ਬਾਡੀ ਲਾਈਨ ਦਾ ਰੀਜਨਲ ਟਰੈਕਟਰ ਆ।
ਠੀਕ ਹੈ ਜੀ।
ਕੱਲੇ ਰਿੰਬਾਂ ਦੀ ਮਾੜੀ ਮੋਟੀ ਟੱਚਿੰਗ ਹੋਈ ਵੀ ਆ।
ਠੀਕ ਹੈ ਜੀ।
ਜੇ ਕਿਸੇ ਨੇ ਇਹਦੇ ਟਰੈਕਟਰ ਤੇ ਲੋਨ ਕਰਾਉਣਾ, ਇਹਦੇ ਤੇ ਲੋਨ ਵੀ ਹੋ ਜਾਊਗਾ।
ਠੀਕ ਹੈ ਬਾਈ।
ਹਾਂ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ?
ਪੰਜਾਬ ਨੰਬਰ ਆ, ਫਾਜ਼ਿਲਕਾ ਦਾ, ਚਿੱਪ ਵਾਲੀ ਕਾਪੀ ਆ।
ਟਾਇਰਾਂ
ਟਾਇਰ ਇਹਦੇ ਮਗਰਲੇ 75 ਪੈਸੇ ਆ ਜੀ, ਅਗਲੇ ਜਮਾਂ ਨਵੇਂ ਆ।
ਠੀਕ ਹੈ ਜੀ।
ਹਾਂਜੀ। ਟਰੈਕਟਰ ਇੰਜਨ ਗੇਅਰ ਦਾ ਭਾਵੇਂ ਯਾਰ ਬੰਦਾ ਵਾਹ ਕੇ ਲੈ ਲੇ ਟਰੈਕਟਰ।
ਠੀਕ ਹੈ ਬਾਈ।
ਇੰਨੀ ਕੁ ਆਪਣੀ ਗਾਰੰਟੀ ਆ।
ਠੀਕ ਹੈ ਬਾਈ। ਪਿੱਛੇ
ਟਰੈਕਟਰ ਪਿੱਛੋਂ ਵਿਖਾ ਦੇ।
ਸਾਰਾ ਸਮਾਨ ਕੰਪਲੀਟ ਕਰ ਦਾਂਗੇ ਬਾਈ, ਸਾਰਾ ਸਮਾਨ ਆਪਾਂ ਇਹਦਾ?
ਜੇ ਲੋਨ ਲਾਨ ਕਰਵਾਉਣਾ, ਲੋਨ ਵੀ ਹੋ ਜਾਊਗਾ ਇਹਦੇ ਤੇ।
ਸਮਾਨ ਸਾਰਾ ਕੰਪਲੀਟ ਕਰ ਦਾਂਗੇ ਬਾਈ, ਕੰਪਲੀਟ ਕਰ ਦਾਂਗੇ ਸਮਾਨ ਸਾਰਾ ਇਹਦਾ?
ਸਮਾਨ ਜੋ ਡੰਡਾ, ਫੱਟੀ, ਛਤਰੀ ਸਾਰਾ ਮਿਲੂਗਾ ਜੀ ਕੰਪਲੀਟ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਹੁੰਦਾ ਜੀ ਆਪਣਾ 55 ਹਾਰਸ ਪਾਵਰ ਹੁੰਦਾ ਜੀ।
55 ਹਾਰਸ ਪਾਵਰ, ਠੀਕ ਹੈ ਬਾਈ। ਤੇ ਮਾੜਾ ਖੋਲ ਕੇ ਦਿਖਾ ਦਈਏ ਬਾਈ ਆਪਾਂ ਹਿੱਸਾ ਇਹਦਾ?
ਹਾਂ, ਖੋਲ ਕੇ ਵਿਖਾ ਦੇ ਪਿੱਛੋਂ। ਟਰੈਕਟਰ ਜਮਾ ਯਾਰ ਬਾਈ ਐ ਕੋਈ ਨਿਊਜ਼ਲ ਨਹੀਂ ਟਰੈਕਟਰ ਦੀ, ਹਜੇ ਤਾਈਂ ਖੁੱਲੀ ਚਾਬੀ ਨਹੀਂ ਲੱਗੀ।
ਆਹ ਦੇਖੋ। ਠੀਕ ਹੈ।
ਉਵੇਂ ਪਿਆ, ਵਿੱਚੋਂ ਸ਼ੋਸ਼ਾ ਵੇਖ ਟਰੈਕਟਰ ਦੇ।
ਹਾਂਜੀ ਬਾਈ।
ਟੁੱਟ ਭੱਜ ਨਹੀਂ, ਕੋਈ ਟਾਂਕਾ ਨਹੀਂ ਕਿਤੇ ਟਰੈਕਟਰ ਦੇ, ਰੈਡੀਏਟਰ ਜਮਾ ਨਵਾਂ ਟਰੈਕਟਰ ਦਾ।
ਠੀਕ ਹੈ ਬਾਈ।
ਲਾਂਭੇ ਵਾਲੀ ਚੀਜ਼ ਹੁੰਦੀ ਨਹੀਂ ਬਾਈ ਆਪਣੇ ਕੋਲ।
ਠੀਕ ਹੈ ਬਾਈ।
ਇਹ ਚੰਗੀ ਬਾਈ ਵਾਹ ਕੇ ਤਸੱਲੀ ਕਰਕੇ ਲੈ ਜਾਏ ਜੀ।
ਵੀ ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜਾਵੇ।
ਲੋਨ ਕਰਵਾਉਣਾ, ਲੋਨ ਵੀ ਹੋ ਜਾਊਗਾ ਬਾਈ ਇਹਦੇ।
ਠੀਕ ਹੈ। ਕਿੰਨੇ ਦਾ ਹੋ ਜੂ ਬਾਈ ਲੋਨ ਇਹਦੇ ਆਪਣਾ?
ਇਹਦੇ ਮੰਨ ਕੇ ਚੱਲੋ ਜੀ 3 ਤੋਂ 3.25 ਲੱਖ ਦਾ ਲੋਨ ਹੋ ਜਾਊਗਾ।
ਠੀਕ ਹੈ ਬਾਈ।
ਸੋਨਾਲੀਕਾ ਟਰੈਕਟਰ ਤੇ ਜ਼ਿਆਦਾ ਲੋਨ ਹੋ ਜਾਂਦਾ ਜੀ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਇਹ ਨੰਬਰ PB 22 Fazilka ਦਾ ਜੀ।
ਠੀਕ ਹੈ, ਠੀਕ ਹੈ ਬਾਈ।
ਚਿੱਪ ਵਾਲੀ ਕਾਪੀ ਆ।
ਹਾਂਜੀ ਬਾਈ।
ਹਾਂ, ਬੰਦੇ ਦੇ ਆਈਡੀ ਊਡੀ ਪ੍ਰੂਫ ਸਾਰੇ ਨਾਲ ਆ।
ਠੀਕ ਹੈ ਬਾਈ। ਜੇ ਕੋਈ ਹਰਿਆਣੇ ਵਾਲਾ ਬੰਦਾ ਲੈਂਦਾ, ਆਪਾਂ ਐਨਓਸੀ ਦੇ ਦਾਂਗੇ ਉਹਨੂੰ?
ਉਹਦੀ ਐਨਓਸੀ ਮਿਲ ਜੂ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਜੀ 3,80,000
3,80,000 ਰੁਪਈਆ ਜੀ। ਇਹ ਆਪਾਂ ਟਰੈਕਟਰ 3,60,000 ਦਾ ਦੇ ਦਾਂਗੇ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਤੇਰੀ ਵੀਡੀਓ ਵੇਖ ਕੇ ਆਉਂਦਾ, ਹੋਰ 5000 ਮਾਣ ਕਰ ਦਿਆਂਗੇ।
10 ਕਰ ਦਾਂਗੇ ਬਾਈ?
10 ਕਰ ਦਾਂਗੇ, 3.5 ਲੱਖ ਦਾ ਦੇ ਦਾਂਗੇ।
ਠੀਕ ਹੈ ਬਾਈ। ਵੀ ਟਰੈਕਟਰ ਦੀ ਪੂਰੀ ਤਸੱਲੀ ਨਾਲ ਲੈ ਜੇ ਬਾਈ, ਹਨਾ, ਉਹਦਾ ਬਾਹ ਕੇ।
ਪਰ ਟਰੈਕਟਰ 'ਚ ਨਹੀਂ ਬਾਈ ਲਾਂਭਾ ਆਉਂਦਾ, ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਹੈ ਬਾਈ।
ਇਹ ਤੋਂ ਬਾਅਦ ਬਾਈ ਸਵਰਾਜ 744।
2011 ਮਾਡਲ।
2011 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 3,40,000 ਰੁਪਏ ਡਿਮਾਂਡ।
ਇਹ ਆਪਣਾ PB 30 Muktsar Sahib ਦਾ ਨੰਬਰ ਆ।
ਠੀਕ ਹੈ ਬਾਈ।
ਹਾਂ।
ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਫਸਟ ਪਾਰਟੀ ਦਾ।
ਹਾਂਜੀ ਬਾਈ।
ਸਾਰਾ ਟਰੈਕਟਰ ਜੈਨੂਅਨ ਆ।
ਠੀਕ ਹੈ ਬਾਈ।
ਹਾਂ, ਮਗਰਲੇ ਟਾਇਰ ਸਹੀ 75 ਪੈਸੇ BKT ਦੇ ਆ ਜੀ।
ਹਾਂਜੀ ਬਾਈ।
ਅਗਲੇ ਟਾਇਰ 90 95 ਪੈਸੇ ਆ ਜੀ।
ਠੀਕ ਹੈ ਬਾਈ।
ਅਪੋਲੋ ਦੇ। ਟਰੈਕਟਰ ਦੀ ਥੱਲੋਂ ਬਾਡੀ ਕੰਡੀਸ਼ਨ ਵਿਖਾ ਦੇ ਟਰੈਕਟਰ ਦੀ।
ਹਾਂਜੀ ਬਾਈ।
ਟਰੈਕਟਰ ਦੇ ਅੰਦਰੋਂ ਮਗਰਾੜ, ਰਿੰਬ ਚੈੱਕ ਕਰਾ ਦੇ ਬਾਈ। ਸਾਰਾ ਟਰੈਕਟਰ ਰੀਜਨਲ ਆ।
ਠੀਕ ਹੈ ਬਾਈ।
ਦੇਖ ਲਓ, ਤੋਰ ਕੇ ਦੇਖ ਲਓ।
ਪਿੱਛੇ ਸਮਾਨ ਸਾਰਾ ਕੰਪਲੀਟ ਮਿਲ ਜੂ ਬਾਈ?
ਹਾਂ, ਸਮਾਨ ਇਹਦਾ ਜਿਵੇਂ ਡੰਡਾ, ਫੱਟੀ, ਛਤਰੀ, ਉਹ ਸਾਰਾ ਮਿਲ ਜੂਗਾ।
ਠੀਕ ਹੈ ਬਾਈ।
ਹਾਂਜੀ, ਇਧਰੋਂ ਬਾਡੀ ਵਗੈਰਾ ਵਿਖਾ ਦਿਓ ਟਰੈਕਟਰ ਦੀ।
ਹਾਂਜੀ, ਇਹ ਸਿੰਗਲ ਕਲੱਚ ਆਉਂਦਾ ਕਿ ਡਬਲ ਕਲੱਚ ਆਉਂਦਾ?
ਇਹ ਡਬਲ ਡਬਲ ਵੀਰੇ, ਡਬਲ, 6 ਝਿਰੀ, ਪੰਜਾਬ ਨੰਬਰ।
ਠੀਕ ਹੈ ਬਾਈ।
ਮੁਕਤਸਰ ਦਾ ਨੰਬਰ ਆ, ਸਾਰੇ ਪ੍ਰੂਫ ਨਾਲ ਆ।
ਵੀ ਸਮਾਨ ਸਾਰਾ ਆਪਾਂ ਕੰਪਲੀਟ ਕਰ ਦਾਂਗੇ ਠੀਕ ਹੈ ਬਾਈ।
ਸਮਾਨ ਸਾਰਾ ਮਿਲੂਗਾ ਵੀਰੇ। ਹਾਂਜੀ।
ਡਿਮਾਂਡ ਤਾਂ ਸੀ ਬਾਈ ਆਪਣੀ ਇਹਦੀ 3 ਲੱਖ
40,000 ਰੁਪਈਆ ਡਿਮਾਂਡ ਆ।
ਹਾਂਜੀ ਬਾਈ।
ਇਹ ਟਰੈਕਟਰ ਆਪਾਂ 3 ਲੱਖ ਤੇ 30,000 ਦਾ ਦੇ ਦਿਆਂਗੇ। ਤੇਰੀ ਵੀਡੀਓ ਵੇਖ ਕੇ ਆਉਂਦਾ, 3 ਲੱਖ 20,000 ਦਾ ਦੇ ਦਿਆਂਗੇ।
ਜੇ ਕੋਈ ਬਾਈ ਠੀਕ ਹੈ ਬਾਈ। ਇਹ ਤੋਂ ਬਾਅਦ ਮਹਿੰਦਰਾ।
ਇਹ 475 298 ਮਾਡਲ ਆ।
ਠੀਕ ਹੈ ਬਾਈ।
170 ਡਿਮਾਂਡ ਆ। ਪਿਛਲੇ ਟਾਇਰ 80 ਪੈਸੇ ਆ।
ਹਾਂਜੀ ਬਾਈ।
ਅਗਲੇ ਟਾਇਰ 70 ਪੈਸੇ ਆ।
ਠੀਕ ਹੈ ਬਾਈ। ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਟਰੈਕਟਰ ਸਾਰਾ ਜੈਨੂਅਨ ਆ, ਸਾਰਾ ਟਰੈਕਟਰ ਰੀਜਨਲ ਆ।
ਠੀਕ ਠੀਕ ਹੈ ਬਾਈ।
ਥੱਲੋਂ ਵਿਖਾ ਦੇ, ਪਿੱਛੋਂ ਮਗਰਾੜ ਵਿਖਾ ਦੇ, ਰਿੰਬ ਵਗੈਰਾ। ਆਪਣਾ ਮੁਕਤਸਰ ਹੀ ਨੰਬਰ ਆ PB 30।
ਠੀਕ ਹੈ ਬਾਈ।
ਹਾਂ, ਕਾਪੀ ਆਨਲਾਈਨ ਬੋਲਦੀ ਆ ਨੈਟ ਤੇ।
ਠੀਕ ਹੈ ਬਾਈ।
ਹਾਂਜੀ।
ਵੀ ਜਿੰਨਾ ਵੀ ਰੰਗ ਹੈਗਾ ਬਈ ਓਰੀਜਨਲ ਆ ਨਾ ਬਾਈ?
ਸਾਰਾ ਟਰੈਕਟਰ ਰੀਜਨਲ ਆ ਬਾਈ, ਜ਼ਿਮੀਂਦਾਰ ਦੇ ਘਰੋਂ ਆਇਆ।
ਠੀਕ ਹੈ ਬਾਈ।
ਹਾਂ, ਟੁੱਟ ਭੱਜ ਕਿਤੋਂ ਨਹੀਂ ਟਰੈਕਟਰ ਦੀ।
ਠੀਕ ਹੈ ਬਾਈ।
ਹਾਂਜੀ।
ਆ ਬਾਈ ਹਿੱਸਾ ਦਿਖਾ ਦਈਏ ਬਾਈ ਖੋਲ ਕੇ ਇਹਨੂੰ।
ਹਾਂਜੀ।
ਖੋਲ ਕੇ ਦਿਖਾ ਦਈਏ ਮਾੜਾ ਅੰਦਰੋਂ।
ਸ਼ੋ ਨਾ ਬਾਈ, ਆ ਮੰਨ ਲਾ ਏਅਰ ਕਲੀਨਰ ਸਲੈਂਸਰ ਲਾਉਣ ਤੇ ਸਮਾਂ ਲੱਗ ਹਨਾ।
ਠੀਕ ਠੀਕ ਹੈ ਬਾਈ।
ਤੋਂ ਵਿਖਾ ਦੇ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਆਪਣਾ ਹੁੰਦਾ ਜੀ ਮੇਰੇ ਹਿਸਾਬ ਨਾਲ 42 ਹਾਰਸ ਪਾਵਰ ਹੁੰਦਾ।
42 ਹਾਰਸ ਪਾਵਰ। ਠੀਕ ਹੈ ਬਾਈ।
170 ਡਿਮਾਂਡ ਆ। ਇਹ ਟਰੈਕਟਰ ਆਪਾਂ 1,55,000 ਦਾ ਦੇ ਦਿਆਂਗੇ।
ਹਾਂਜੀ ਬਾਈ। ਠੀਕ ਹੈ ਬਾਈ। ਜੇ ਕੋਈ
ਤੇਰੀ ਵੀਡੀਓ ਵੇਖ ਕੇ ਆਉਂਦਾ, ਆਪਾਂ 45,000 ਦਾ ਦੇ ਦਿਆਂਗੇ।
ਠੀਕ ਹੈ ਬਾਈ।
ਯੈਸ ਨੋ।
ਠੀਕ ਹੈ ਬਾਈ। ਬਾਈ ਜਿੰਨੇ ਵੀ ਆਪਾਂ ਟਰੈਕਟਰ ਦਿਖਾ ਦੇ, ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ ਬਾਈ?
ਕੱਟ ਲਾਂਗੇ ਬਾਈ, ਪੁਰਾਣਾ ਕੋਈ ਹੋਵੇ। ਟਰੈਕਟਰ ਦੀ ਫੋਟੋ ਖਿੱਚ ਕੇ ਲਿਆਓ, ਸਹੀ ਕੰਡੀਸ਼ਨ ਦੱਸੀ ਹੋਵੇ, ਆਪਾਂ ਫੋਟੋ ਤੇ ਰੇਟ ਕੱਟ ਲਾਂਗੇ।
ਠੀਕ ਠੀਕ ਹੈ ਬਾਈ।
ਹਾਂਜੀ।
ਬਈ ਆਪਣੇ
ਆਪਣੇ ਕੋਲੇ ਸਾਰੇ ਪੰਜਾਬ ਨੰਬਰ ਟਰੈਕਟਰ ਆ।
ਹਾਂਜੀ ਬਾਈ।
ਠੀਕ ਆ, ਕੋਈ ਕਾਗਜ਼ਾਂ ਦਾ ਲਿਜਾ ਨਹੀਂ।
ਹਾਂਜੀ ਬਾਈ।
ਸਾਰੇ ਕਲੀਅਰ ਟਰੈਕਟਰ ਆ।
ਠੀਕ ਹੈ ਬਾਈ। ਵੀ ਬੰਦਾ ਜੀ ਬਾਹ ਕੇ ਤਸੱਲੀ ਨਾਲ ਲੈ ਜਾਣਾ।
ਵਾਹ ਕੇ ਤਸੱਲੀ ਕਰਕੇ ਲੈ ਜੇ, ਲਾਂਭਾ ਨਹੀਂ ਆਉਂਦਾ।
ਠੀਕ ਹੈ ਬਾਈ।
ਹਾਂਜੀ। ਆਪਣਾ ਮੱਲਣ ਪਿੰਡ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ ਬਾਈ। ਹਾਂਜੀ ਬਾਈ।
ਟਰੈਕਟਰ ਤੁਹਾਨੂੰ ਇੱਥੇ ਤਲਵੰਡੀ ਸਾਬੋ ਹੀ ਮਿਲਣਗੇ।
ਨੌਰੇ ਖੜਾ ਜਾਂਦੇ ਹੋ ਬਾਈ?
ਹਾਂ, ਨੌਰੇ 'ਚ ਹੀ ਲਾ ਜਾਂਦੇ ਆ।
ਠੀਕ ਹੈ।
ਆਪਣਾ ਮੋਬਾਈਲ ਨੰਬਰ ਆ ਜੀ 85286 12638।
ਹਾਂਜੀ ਬਾਈ। ਠੀਕ ਹੈ ਬਾਈ।
85286 12638।
ਠੀਕ ਹੈ ਬਾਈ। ਆਪਣੇ ਟਰੈਕਟਰ ਦੀ ਕਿੰਨੇ ਟਾਈਮ ਦੀ ਗਾਰੰਟੀ ਹੁੰਦੀ ਹੈ ਬਾਈ?
ਟਰੈਕਟਰ ਦੀ ਮੰਨ ਕੇ ਚਲੋ ਬਾਈ, ਜਿੰਨਾ ਚਿਰ ਆਪਣਾ ਸੌਦਾ ਹੁੰਦਾ, ਉਦੋਂ ਬਾਅਦ ਵਾਹ ਕੇ ਆਪਦਾ ਤਸੱਲੀ ਕਰਕੇ ਲੈ ਜੀ ਅਗਲਾ।
ਹਾਂਜੀ ਬਾਈ। ਹਾਂਜੀ ਬਾਈ।
ਕਾਗਜ਼ਾਂ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਹੈ। ਟਰੈਕਟਰ ਅਗਲੇ ਨੇ ਬਾਈ ਵੇਖ ਕੇ ਲਿਆਉਣਾ। ਬੰਦੇ ਦੀ ਸਾਹ ਦੀ ਗਾਰੰਟੀ ਨਹੀਂ ਅੱਜ ਕੱਲ।
ਹਾਂਜੀ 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 ਬਾਈ।
ਹਾਂ, ਇਹਦਾ ਲੋਹੇ ਦਾ ਬਾਈ ਕੀ ਭਰੋਸਾ, ਜਦੋਂ ਚੀਜ਼ ਚ ਨੁਕਸ ਪੈ ਜੇ।
ਠੀਕ ਹੈ ਬਾਈ। ਠੀਕ, ਬਸ ਉਹੀ ਹੈ ਬਾਈ, ਅੱਜ ਪਹਿਲਾਂ ਤਸੱਲੀ ਕਰਕੇ ਲੈ ਲੈ।
ਹਾਂ, ਆਪਦੇ ਤਸੱਲੀ ਕਰ ਲੈ ਬਾਈ। ਹਾਂ, ਜੇ ਕੋਈ ਕਾਗਜ਼ਾਂ ਪੱਤਰਾਂ 'ਚ ਕੰਪਲੇਂਟ ਹੋਊਗੀ, ਉਹ ਆਪਾਂ ਬੈਠੇ ਹਾਂ।
ਹਾਂਜੀ। ਠੀਕ ਹੈ ਬਾਈ।
ਹਾਂਜੀ।
ਬਾਕੀ ਬੰਦਾ ਆਪਦੀ ਦਾ ਪੂਰਾ ਆਪਦੀ ਬਾਹ ਕੇ ਚੰਗੀ ਤਰ੍ਹਾਂ ਦੇਖ ਲਈ।
ਹਾਂ, ਉਹ ਆਪਦਾ ਚੈੱਕ ਕਰਕੇ ਲੈ ਜਾਵੇ।
ਜੇ ਕਿਹੜਾ ਸੌਦਾ ਹੋ ਗਿਆ, ਘਰੋਂ ਚੀਜ਼ ਨਿਕਲ ਗਈ ਜਾਂ ਮੰਡੀ ਚ ਨਿਕਲੀ, ਫਿਰ ਆਪਣੇ ਜ਼ਿੰਮੇਵਾਰੀ।
ਹਾਂ, ਉਹ ਤਾਂ ਅਗਲੇ ਨੇ ਬਾਈ ਮੰਨ ਕੇ ਚੱਲ ਆਪਣੀ ਆਪ ਦੀ ਸਾਹ ਦੀ ਗਾਰੰਟੀ ਨਹੀਂ ਅੱਜ ਕੱਲ ਬਾਈ, ਬੰਦੇ ਦਾ ਨਹੀਂ ਪਤਾ ਲੱਗਦਾ।
ਹਾਂਜੀ ਬਾਈ, ਹਾਂਜੀ ਬਾਈ, ਠੀਕ ਹੈ ਬਾਈ।
ਕਿਹੜਾ ਬਾਈ ਮਸ਼ੀਨਰੀ ਆ, ਤੁਰੀ ਆਉਂਦੀ ਮਸ਼ੀਨਰੀ 'ਚ 100 ਨੁਕਸ ਪੈ ਜਾਂਦਾ।
ਹਾਂਜੀ ਬਾਈ।
ਇਹ ਤਾਂ ਇਹਨਾਂ ਲੋਕ ਕਹਿਣ ਦੀਆਂ ਗੱਲਾਂ, ਵਪਾਰੀ ਕਹਿ ਦਿੰਦੇ ਆ ਹਾਂ ਸਾਡੀ ਘਰ ਤੱਕ ਗਾਰੰਟੀ ਹੈ, ਸਾਡੀ ਸਾਲ ਦੀ ਗਾਰੰਟੀ ਆ।
ਹਾਂਜੀ।
ਉਹ ਯਾਰ ਗਾਰੰਟੀ ਤਾਂ ਬਾਈ ਬੰਦੇ ਦੀ ਨਹੀਂ, ਇਹਦਾ ਲੋਹਾ, ਲੋਹੇ ਦੀ ਕਾਹਦੀ ਗਾਰੰਟੀ ਆ?
ਹਾਂ ਬਾਈ, ਠੀਕ ਹੈ ਬਾਈ।
ਇਹ ਗਲਤ ਆ ਗੱਲ।
ਹਾਂਜੀ ਹਾਂਜੀ ਬਾਈ, ਉਹ ਬਹੁਤ ਬਹੁਤ ਮਿਹਰਬਾਨੀ ਬਾਈ।
ਹਾਂ, ਧੰਨਵਾਦ।